ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਟੌਪ ਕੁਆਲਿਟੀ ਦੀਆਂ, ਤੇ ਜਿਹੜੇ ਇਹਨਾਂ ਦੇ ਮਗਰ ਬੱਚੇ ਆ ਬਈ, ਬੱਸੀਆਂ ਆ ਗਈਆਂ। ਬੱਸੀਆਂ ਵੀ ਕਰਮ ਵਾਲੀਆਂ ਨੇ ਬਹੁਤ ਚੰਗੀਆਂ ਦਿੱਤੀਆਂ ਨੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜਾਓ ਆਪਾਂ ਕਰ ਲੈਂਦੇ ਆ ਬਾਈ ਸੋਨੂ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਡਾਕਟਰ।
ਹੋ ਠੀਕ ਹੋ ਬਾਈ?
ਵਧੀਆ ਵਧੀਆ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਰ?
ਕੰਮ ਕਾਰ ਵਧੀਆ ਚੱਲੀ ਜਾਂਦਾ।
ਠੀਕ ਆ। ਤੇ ਦੋਵੇਂ ਆਪ ਵੀ ਨਗੀਨੇ ਆ, ਮਗਰ ਵੀ ਨਗੀਨੇ ਆ, ਹਨਾ?
ਹਾਂ ਹਾਂ ਵਧੀਆ ਭੈਣਾ, ਬੱਸੀਆਂ ਬਹੁਤ ਸੋਹਣੀਆਂ ਵੀਰੇ।
ਹੂੰ, ਸਹੀ ਹੈ ਬਾਈ।
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ।
ਨੇੜੇ ਆਪਣਾ ਡਾਕਟਰ ਇੱਧਰ ਹੈਗਾ ਭਦੌੜ ਸ਼ਹਿਰ, ਇੱਧਰ ਨਿਹਾਲ ਸਿੰਘ ਵਾਲਾ ਨਾਲ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਹੈਗਾ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਇਹ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂਈ ਹੈ?
ਇਹਨੇ ਡਾਕਟਰ ਪਲੂਣ ਸੂਈ ਆ ਵੀਰੇ, ਦੂਜਾ ਦਿਨ ਹੋ ਗਿਆ ਸੂਈ ਨੂੰ। ਮੂੰਹ ਤੋਂ ਹਜੇ ਖੀਰ ਵੀ ਮੰਨ ਦੁੱਖ ਦੇ ਮਾੜੇ ਮਾੜੇ ਚੱਕੇ ਨੇ ਹਜੇ।
ਦੂਜਾ ਦਿਨ ਆ ਸੂਈ। ਮਾੜੇ ਮਾੜੇ ਮੰਨ ਕੇ ਚੱਲੋ ਵੀ ਕੋਈ
ਹਾਂਜੀ ਵੀਰੇ। ਕੱਦ ਕਾਠ ਪੂਰਾ ਫੁੱਲ ਆ, ਬਾਕੀ ਥਣ ਤੁਹਾਨੂੰ ਦਿਖਾ ਦੇ, ਪੂਰਾ ਵਧੀਆ ਮੋਟਾ ਥਣ, ਹੱਥੀ ਚਵਾਈ ਵਾਲਾ।
ਲੇਵਾ ਹੀ ਬੜਾ ਕਮਾਲ ਆ ਨਾ।
ਲੇਵਾ ਬਹੁਤ ਸੋਹਣਾ, ਨੇੜ ਤੋਂ ਵੀ ਦਿਖਾ ਦੀ ਮਾੜਾ ਜਿਹਾ, ਕੰਪੈਕਟਡ ਆ ਵੀਰੇ।
ਹੂੰ, ਸਹੀ ਆ, ਕਿਆ ਬਾਤ, ਥਣਾ ਥੁਣਾ ਦਾ ਗੈਪ ਬੜਾ ਚੰਗਾ ਹਨਾ।
ਲੈ ਆ ਦਿਖਾ ਦੇ ਹਵਾਨਾ ਨੇੜ ਤੋਂ ਲੈ ਵੀ। ਬਹੁਤ ਚੰਗਾ ਥਣ ਲੱਗਿਆ ਬਾਈ, ਮੋਟੀ ਚਵਾਈ ਆ ਪੂਰੀ।
ਹੂੰ, ਨਿਖੜ ਮਤ।
ਮਗਰ ਆ ਗਈ ਇਹਦੇ ਬੱਸੀ ਡੈਨਮਾਰਕਾ ਦੀ।
ਠੀਕ ਹੈ। ਡੈਨਮਾਰਕ ਦੀ ਮਗਰ ਵੱਛੀ ਆ ਗਈ ਬਾਈ, ਕਹਿੰਦਾ ਬੱਚਾ ਬੜਾ ਪਿਆਰਾ ਪਾਇਆ ਹਨਾ।
ਹਾਂਜੀ ਵੀਰੇ। ਹਾਂ ਬੱਚਾ ਬਹੁਤ ਸੋਹਣਾ ਵੀਰੇ, ਦੂਜਾ ਦਿਨ ਹੋ ਗਿਆ ਸੂਈ ਨੂੰ ਅੱਜ, ਸਤਾਰਾਂ ਅਠਾਰਾਂ ਕਿਲੋ ਬੋਲਾ ਹੋਊ ਹੁਣ।
ਹੂੰ, ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਚੰਗੀ ਸੇਵਾ ਤੇ ਪੱਚੀ ਛੱਬੀ ਕਿਲੋ ਤੋਂ ਖੁੱਲਾ ਚਵਾ ਦੂ ਬੈੜ।
ਬਾਕੀ ਲੰਮੀ ਲੰਮੀ ਬਹੁਤ ਆ ਹਨਾ।
ਬਾਕੀ ਬਰੀਕ ਬੈੜ ਆ ਗਈ ਬਈ, ਬਹੁਤ ਚੰਗੀ ਬੈੜ ਆ ਗਈ।
ਹੂੰ, ਮੂੰਹ ਬੜਾ ਪਿਆਰਾ ਹਨਾ।
ਮੂੰਹ ਬਹੁਤ ਸੋਹਣਾ, ਟਰ ਫੇਸ ਫੂਸ ਦਿਖਾ ਦੇ, ਕੱਦ ਕਾਠ ਪੂਰਾ ਫੁੱਲ ਆ।
ਸਹੀ ਆ, ਸੁਨੱਖਪਣ ਸਹੀ ਆ ਬਾਈ, ਲੰਮੀ ਲੰਮੀ ਫੁੱਲ। ਮੇਨ ਗੱਲ ਨਾ ਲੇਵਾ ਨਹੀਂ ਮਿਲਦਾ, ਫਿਕਸ ਆਰਡਰ ਚ ਆ ਹਨਾ।
ਫਿਕਸ ਆਰਡਰ ਬਈ ਬਹੁਤ ਘੱਟ ਜ਼ਿਆਦਾ ਮਿਲਦਾ ਤੂੰ ਮੈਨੂੰ ਵੀਡੀਓ ਪਾਉਣਾ, ਬਾਕੀ ਕੱਦ ਦਿਖਾ ਦਿੰਦਾ, ਪੂਰਾ ਫੁੱਲ ਕੱਦ ਆ ਬਈ
ਹੂੰ, ਸਹੀ ਆ ਬਾਈ। ਲੈ ਪੂਰਾ ਫੁੱਲ ਕਰਦਾ, ਤੈਨੂੰ ਲੁਕਾਉਂਦੀ ਆ ਕਿ ਨਹੀਂ?
ਪੂਰਾ ਬਈ। ਲੈ ਲੇਵਾ ਲੂਵਾ ਦਿਖਾ ਦੇ, ਬਹੁਤ ਸੋਹਣਾ ਲੱਗਿਆ।
ਹੂੰ, ਸਹੀ ਹੈ ਬਾਈ। ਤੇ ਬਾਈ ਜਿਸ ਹਿਸਾਬ ਨਾਲ ਹਜੇ ਚੱਲ ਐ ਮੰਨੋ ਵੀ ਖੀਰੀ ਮੰਨੀਏ ਆਪਾਂ, ਕੱਦ ਬਹੁਤ ਕਰੂ ਫਿਰ ਹਜੇ ਹਨਾ।
ਹਾਂਜੀ ਹਾਂਜੀ ਵੀਰੇ, ਹਜੇ ਤਾਂ ਹੋਰ ਕੱਦ ਕਰ ਲੈਣਾ ਬਈ ਇਹਦੀ ਉਮਰ ਦੇ ਹਿਸਾਬ ਨਾਲ। ਹਾਂਜੀ
ਹੂੰ, ਸਹੀ ਹੈ ਬਾਈ, ਉਮਰ ਹਜੇ ਕੋਈ ਬਾਹਲੀ ਨਹੀਂ ਇਹਦੀ ਕਰਮ ਵਾਲੀ ਦੀ। ਬਾਕੀ ਜਿਹੜਾ ਬੱਚਾ ਦੇਗੀ ਉਹ ਵੀ ਬਹੁਤ ਸੋਹਣਾ ਦੇਗੀ, ਨਾਲ ਹੀ ਉਹਨੇ ਤਿਆਰ ਹੋ ਜਾਣਾ ਕਿ ਨਹੀਂ?
ਹਾਂ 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 ਬਈ, ਆ ਦਿਖਾ ਦੇ ਫੇਸ ਮੂਡ, ਬੋਦੀ ਬਾਦੀ ਬਹੁਤ ਚੰਗੀ ਹੈ।
ਹੂੰ, ਬੜਾ ਸੋਹਣਾ ਮੂੰਹ, ਕਿਆ ਬਾਤ ਆ, ਬੋਦੀਵਾਦੀ, ਛੋਟਾ ਕੰਨ, ਸੁਨੱਖਪਣੇ ਦੀ ਗੱਲ ਕਰੀਏ ਨਾ ਵੈੜ ਚ ਫੁੱਲ ਆ ਕਿ ਨਹੀਂ?
ਹਾਂਜੀ ਹਾਂਜੀ
ਕਿਸੇ ਪੱਖ ਤੋਂ ਹੱਥ ਧਰਾ ਨਹੀਂ, ਕਿਉਂਕਿ ਨਵਾਂ ਹਾਣਾ ਜਵਾਨੀ ਵਾਲੀ ਵੈੜ ਆ, ਵੈੜ ਵੀ ਨਾ ਮੰਨ ਕੇ ਅੱਜ ਬੱਸੀ ਲੈ ਲੈ ਕੇ ਜਾਊਂਗਾ ਕਿ ਨਹੀਂ?
ਬੱਸ ਕੋਈ ਆ ਮੰਨ ਕੇ ਚੱਲਣਾ ਡਾਕਟਰ ਬਈ।
ਹੂੰ, ਸਹੀ ਹੈ,
ਬਾਕੀ ਮਗਰ ਵੀ ਬੱਸੀ ਆ, ਬਹੁਤ ਆਪਣੇ ਕਿਸਾਨ ਭਰਾਵਾਂ ਦੀ ਰਹਿੰਦੀ ਆ ਵੀ ਬੱਸੀ ਹੋਵੇ ਮਗਰ ਹਨਾ, ਮਗਰ ਵੀ ਬੱਸੀ ਸੋਹਣੀ ਆ।
ਸਹੀ ਹੈ ਬਾਈ, ਕਿਉਂਕਿ ਇਹਦੇ ਨਾਲ ਆਸ ਵੱਧ ਜਾਂਦੀ ਆ ਕਿ ਨਹੀਂ?
ਆਸ ਵੱਧ ਜਾਂਦੀ ਹੈ ਬਈ, ਬੱਸਾ ਹੁੰਦਾ ਛੱਡਣਾ ਪੈਂਦਾ, ਬੱਸੀ ਮਗਰ ਤਿਆਰ ਹੋ ਜਾਂਦੀ ਹੈ ਨਾ।
ਸਹੀ ਹੈ ਬਾਈ, ਜਿਹੜਾ ਬੱਚਾ ਮਗਰੇ ਨੇ ਤਿਆਰ ਹੋ ਜਾਣਾ।
ਹਾਂਜੀ ਵੀਰੇ, ਹਾਈਟ ਫੁੱਲ ਆ ਬਾਈ, ਧਾਰ ਚਵਾਈ ਇੱਕ ਨੰਬਰ ਆ, ਕੋਈ ਭੂਰ ਸ਼ਰਲਾ ਨਹੀਂ ਹੈਗਾ, ਜਿੱਧਰ ਦੀ ਮਰਜ਼ੀ ਬਹਿ ਜਾਓ, ਕੋਈ ਚੱਕਰ।
ਬਾਕੀ ਹਾਈਟ ਦੀ ਗੱਲ ਕਰੀਏ, ਹੂੰ, ਸਹੀ ਹੈ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਚ?
ਦੁੱਧ ਵੀ ਡਾਕਟਰ ਮੰਨ ਕੇ ਚੱਲ ਚੰਗੀ ਸੇਵਾ ਤੋਂ ਪੱਚੀ ਛੱਬੀ ਕਿਲੋ ਖੁੱਲਾ ਚਵਾ ਦੂ।
ਠੀਕ ਹੈ ਬਾਈ।
ਹਾਂਜੀ ਵੀਰੇ, ਮੁੱਲ ਇਹਦਾ ਫੋਨ ਤੇ ਕਰ ਲਾਂਗੇ, ਹੋਊਗਾ ਜੈ ਜੀ ਜੈ ਜੀ ਕਰਾਂਗੇ ਬਈ।
ਤੇ ਮੁੱਲ ਬਾਈ ਤੁਹਾਨੂੰ ਇਹਦਾ ਮੁੱਲ ਜਮਾ ਜਾਇਜ਼ ਹੀ ਰਹਿਣਗੇ? ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਣਗੇ। ਤੇ ਦੋ ਨੰਬਰ ਤੇ
ਇਹ ਬਾਈ ਡਾਕਟਰ ਕੱਲ ਦੀ ਸੂਈ ਵੀ ਆ ਵੈੜ ਦੁਪਹਿਰ ਦੀ, ਜੇਰ ਜੱਪੇ ਡਨ ਆ।
ਹੂੰ, ਠੀਕ ਹੈ।
ਸੂਆ ਬਾਈ ਤੀਜਾ ਸੂਈ ਆ ਇਹ।
ਠੀਕ ਹੈ ਬਾਈ।
ਤੇ ਮਗਰ ਤੇ ਟਮਾਸਕੋ ਦੀ ਬੱਸੀ ਆ ਗਈ ਵੀਰੇ, ਟਮਾਸਕੋ ਸੀਮਨ ਲੱਗਿਆ ਬਾਈ ਇਹਦੇ।
ਠੀਕ ਹੈ।
ਹਾਂਜੀ ਵੀਰੇ।
ਪਤਾ ਲੱਗਦਾ ਬੱਚਾ ਪਲਿਆ ਹੋਇਆ ਦਾ ਹਨਾ।
ਨਾੜੂਗਾ ਨੂੜੂਗਾ ਦਿਖਾ ਦੇ, ਨਾਲ ਹੀ ਆ ਡਾਕਟਰ ਸਾਰਾ ਕੁਛ।
ਹੂੰ, ਸਹੀ ਹੈ ਬਾਈ, ਕੁਆਲਿਟੀ ਦੇਖੋ ਬੱਚੇ ਦੀ, ਇੱਕ ਨੰਬਰ ਆ। ਐ ਮੰਨ ਲਓ ਵੀ ਜਿੰਦ ਜਾਨ ਵਾਲਾ ਬੱਚਾ ਪਾਇਆ ਕਿ ਨਹੀਂ?
ਹਾਂਜੀ ਹਾਂਜੀ ਵੀਰੇ।
ਹੂੰ, ਤੇ ਬਾਈ ਇਹਨੂੰ ਕਿੰਨਵਾਂ ਦਿਨ ਆਊ ਵੈਸੇ ਸੂਈ?
ਇਹ ਕੱਲ ਦੀ ਸੂਈ ਵੀ ਡਾਕਟਰ, ਸੂਆ ਤੀਜਾ ਬਾਈ।
ਕੱਲ ਦੀ। ਹੂੰ,
ਤੇ ਇੱਕ ਥੋੜਾ ਜਿਹਾ ਪੈਰ ਬਣਵਾਉਣ ਵਾਲਾ, ਜੇ ਕੋਈ ਬਣਵਾ ਲੇ ਮੇਰਾ ਭਰਾ ਹਨਾ।
ਆਪਾਂ ਦਿਖਾਈ ਦਿੰਦੇ ਹਨਾ ਪੈਰ ਬਾਈ।
ਹਾਂ ਹਾਂ, ਕੋ ਆਪਾਂ ਪਹਿਲਾਂ ਦੱਸ ਦਿੰਨੇ ਆ ਬਈ ਹਨਾ, ਆ ਪੈਰ ਥੋੜਾ ਜਿਹਾ ਬੰਦ ਆ ਥੱਲੋਂ ਇਹਦਾ।
ਹੂੰ, ਠੀਕ ਹੈ, ਪੈਰ ਬਾਈ ਬਣਦਾ।
ਥਣ ਚਵਾਈ ਧਾਰ ਧੂਰ ਪੂਰੀ ਮੋਟੀ ਆ।
ਹੂੰ, ਪਲ ਜ਼ਰੂਰ ਆ ਬਾਈ ਕਹਿੰਦਾ ਲੇਵੇ ਤੇ, ਲੇਵਾ ਤਾਂ ਬਣ ਲੱਗੀ ਵੀ ਆ ਹਨਾ।
ਹਾਂਜੀ ਵੀਰੇ।
ਕਿੰਨਾ ਕੁ ਦੁੱਧ ਪਾਇਆ ਵਾ ਬਾਈ?
ਦੁੱਧ ਇਹਨੇ ਦਿੱਤਾ ਬਈ ਅਠਾਈ ਉਨੱਤੀ ਕਿਲੋ,
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤੁਹਾਨੂੰ?
ਆਪਾਂ ਸਤਾਈ ਅਠਾਈ ਕਿਲੋ ਕਹਿ ਕੇ ਦੇ ਦਾਂਗੇ। ਉਹ ਕੋਈ ਚੱਕਰ ਨਹੀਂ, ਦਿਖਾ ਦੇ ਵੀਡੀਓ ਚ ਲੰਗ ਲੁੰਗ ਨਹੀਂ ਮਾਰਦੀ, ਥੋੜਾ ਜਿਹਾ ਬਸ ਪੈਰ ਬਣਾਉਣ ਵਾਲਾ।
ਠੀਕ ਆ। ਹੂੰ, ਸਹੀ ਹੈ ਬਈ, ਉਹ ਪੈਰ ਔਰਲਾ ਬਣਵਾਉਣ ਵਾਲਾ ਗਿਆ, ਉਹਦਾ ਥੋੜਾ ਜਿਹਾ ਕਰਦੀ ਹੈਗੀ।
ਹਾਂ ਉਹ ਬਣਵਾਉਣ ਵਾਲਾ। ਲੈ ਫੇਸਬੁੱਕ ਦਿਖਾ ਦੇ ਵਧੀਆ।
ਹੂੰ, ਫੇਸ ਫੂਸ ਤਾਂ ਬੜਾ ਪਿਆਰਾ, ਕਿਉਂਕਿ ਬਰੀਡ ਬਹੁਤ ਆ ਹਨਾ।
ਹਾਂ ਬਰੀਡ ਵਧੀਆ, ਬਾਕੀ ਦੁੱਧ ਵਾਲੀ ਹੈਗੀ ਬਾਈ।
ਹੂੰ, ਬਰੀਡ ਬਈ ਫੁੱਲ। ਸਹੀ ਹੈ ਬਾਈ, ਬਰੀਕੀ ਚ ਵੈੜ ਆ। ਅਸਲ ਵਿੱਚ ਗੱਲ ਕਰੀਏ ਨਾ।
ਲੈ ਲੰਮਾ ਦਿਖਾ ਦੇ, ਤੋਰਾ ਤਾਰਾ ਲੈ ਵੀ, ਤੋਰਾ ਤਾਰਾ ਇੱਕ ਨੰਬਰ ਆ।
ਹੂੰ, ਤੋਰਾ ਤਾਰਾ ਇੱਕ ਨੰਬਰ।
ਉਹ ਥੋੜਾ ਜਿਹਾ ਨਹੁੰ ਬਣਦਾ ਥੱਲੋਂ ਬਣਵਾਉਣ ਵਾਲਾ, ਉਹ ਜਿੰਨਾਂ ਤੋਂ ਲਈ ਸੀ ਉਹ ਕਹਿੰਦੇ ਗੱਭਣ ਕਰਕੇ ਪਹਿਲਾਂ ਬਣਵਾਇਆ ਨਹੀਂ ਹੈਗਾ, ਹੁਣ ਜਾਣੀ ਕੀ ਬਣ ਜੂਗਾ।
ਸਹੀ ਹੈ ਬਾਈ, ਸਹੀ ਹੈ ਬਾਈ, ਹੁਣ ਬਣ ਜੂਗਾ ਕਿਉਂਕਿ ਗੱਭਣ ਪਸ਼ੂ ਦੇ ਮਤਲਬ ਡਰ ਰਹਿੰਦਾ ਹਨਾ।
ਹਾਂਜੀ ਹਾਂਜੀ। ਬਾਕੀ ਲੈਂਥ ਲੂੰਥ ਦਿਖਾ ਦੇ, ਕੱਦ ਫੁੱਲ ਆ, ਥਣ ਥੁਣ ਬਹੁਤ ਚੰਗਾ ਲੱਗਿਆ ਵਾ।
ਲੈਂਥ, ਕੱਦ, ਥਣ ਥੁਣ, ਨਾੜਾਂ ਨੂੜਾਂ।
ਆ ਥੋੜੀ ਥਣ ਮੂਹਰੇ ਥਣ ਦੇ ਭਲੂਣ ਤਾਂ ਹੈਗੀ ਆ, ਥਣ ਉੱਡੇ ਹੀ ਆ ਮਗਰਲੇ ਜਿੱਡੇ ਵੀ।
ਹੂੰ ਹੂੰ, ਥਣ ਬਾਈ ਇੱਕ ਨੰਬਰ ਆ, ਥੋੜਾ ਜਿਹਾ ਨਾ ਮਤਲਬ ਕਿ ਆ ਭਰੂਣ ਜੀ ਆਈ ਵੀ ਆ, ਹੋਰ ਕੋਈ ਚੱਕਰ ਨਹੀਂ। ਚਵਾਈ ਚਵੂਈ ਕਿਵੇਂ ਲੱਗੀ ਆ ਬਾਈ ਨੂੰ?
ਇੱਕ ਨੰਬਰ ਆ ਵੀ ਡਾਕਟਰ ਚਵਾਈ।
ਠੀਕ ਆ, ਤੇ ਮੁੱਲ ਇਹਦਾ ਵੀ ਫੋਨ ਤੇ?
ਇਹਦਾ ਫੋਨ ਤੇ ਜਾਇਜ਼ ਹੀ ਕਰ ਲਾਂਗੇ। ਤੇ ਇਹਦੇ ਚ ਐ ਆ ਬਾਈ, ਜੇ ਕੋਈ ਬੱਸੀ ਛੱਡਦਾ ਵੀ ਆ ਇਹ ਗਾਂ ਦੇ ਵਿੱਚ, ਬੱਸੀ ਆਪਾਂ ਦਸ ਹਜ਼ਾਰ ਦੀ ਕੱਟ ਲਾਂਗੇ।
ਠੀਕ ਆ। ਹੂੰ, ਠੀਕ ਹੈ ਬਾਈ।
ਹਾਂਜੀ ਵੀਰੇ।
ਬਾਈ ਕਹਿੰਦਾ ਜੇ ਮੰਨ ਕੇ ਚਲੋ।
ਇਹਦਾ ਮੁੱਲ ਆਪਾਂ ਕਰ ਹੀ ਦਿੰਨੇ ਆ, ਕੋਈ ਵੱਡੀ ਗੱਲ ਨਹੀਂ। ਇਹਦਾ ਮੁੱਲ ਕਰਾਉਣ ਨੂੰ ਕੋਈ ਨੱਬੇ ਕਰਾ ਲੇ, ਜਿੰਨਾ ਮਰਜ਼ੀ ਕਰਾ ਲੇ, ਬਸ ਪਚਾਸੀ ਹਜ਼ਾਰ ਚ ਛੁੱਟ ਕਰ ਦਾਂਗੇ।
ਹੂੰ ਹੂੰ, ਪਚਾਸੀ ਹਜ਼ਾਰ ਰੁਪਏ ਚ
ਜੇ ਕੋਈ ਬੱਸੀ ਛੱਡ ਕੇ ਜਾਂਦਾ ਪਝੱਤਰ ਹਜ਼ਾਰ ਦੀ ਬੈਠ ਦੇ ਦਾਂਗੇ।
ਚੱਕੋ ਬਾਈ। ਜੇ ਛੱਡਣੀ ਆ ਬੱਸੀ ਤਾਂ ਲੈ ਜਾਓ ਪਝੱਤਰ ਦੀ, ਜੇ ਸਣੇ ਬੱਸੀ ਲਿਜਾਓਗੇ ਤਾਂ ਪਚਾਸੀ ਦੀ ਆ। ਬੱਚਾ ਤਾਂ ਬਈ ਐ ਮੰਨ ਲਾ ਯਾਰ ਮਹੀਨੇ ਨੂੰ ਕੁਛ ਹੋਵੇ, ਬਰੀਡ ਤਾਂ ਬਾਹਲੀ ਆ।
ਬਹੁਤ ਜ਼ਿਆਦਾ ਚੰਗੀ ਹੈ ਡਾਕਟਰ, ਨੇੜ ਤੋਂ ਦਿਖਾ ਦੇ ਬੱਸੀ ਹਨਾ। ਫਿਰ ਅੱਲਾ ਕਹਿੰਦਾ ਬਹਿਣਾ ਬਣਦੀਆਂ ਦੋ ਦੋ ਢਾਈ ਢਾਈ ਲੱਖ ਦੀਆਂ ਹੀ ਬਣਦੀਆਂ ਬਈ, ਇਹਨਾਂ ਨਹੀਂ ਬਣਨਾ ਬਾਈ, ਸਾਂਭਣਾ ਪੈਂਦਾ ਪਸ਼ੂ ਹਨਾ।
ਇਹ ਬਣਨਾ ਹਨਾ ਦੋ ਢਾਈ ਲੱਖ ਦਾ। ਸਹੀ ਹੈ ਬਾਈ, ਸਾਂਭਣਾ ਪੈਂਦਾ ਗਾ, ਉਹ ਤੁਹਾਡੀ ਸੇਵਾ ਸੰਭਾਲ ਜਿਹਾ ਜਿਹਾ ਮਰ।
ਬਾਕੀ ਲੇਵਾ ਦਿਖਾ ਦੇ ਲੈ, ਥਣ ਥੁਣ ਨੇੜ ਤੋਂ ਫਿਰ ਦਿਖਾ ਦੇ ਲੈ, ਬਹੁਤ ਵਧੀਆ ਥਣ ਆ।
ਹੂੰ, ਬੜਾ ਚੰਗਾ ਥਣ।
ਥੋੜੀ ਸਵੈਲਿੰਗ ਹੈਗੀ ਆ ਮੂਹਰਲੇ ਥਣਾਂ ਤੇ, ਕੋਈ ਥਣ ਨਾ ਕੋਈ ਮੋਟਾ ਮੰਨੇ ਵੀ ਜਾਂ ਕੋਈ ਲੱਤ ਛਾੜਾ, ਪੂਰੀ ਸੀਲ ਠੰਡੀ ਲੈ ਬਈ, ਕੋਈ ਚੱਕਰ ਹੀ ਨਹੀਂ ਹੋ ਜਾ।
ਹੂੰ, ਸਹੀ ਹੈ ਬਾਈ। ਹੂੰ, ਸਹੀ ਹੈ ਬਾਈ, ਠੰਡੀ ਠੰਡੀ ਵੀ ਫੁੱਲ ਆ ਤੇ ਮੁੱਲ।
ਬਾਕੀ ਚਾਹੇ ਹੱਥੀ ਚੋਲੇ ਕੋਈ, ਚਾਹੇ ਨਿਆਣੇ ਤੇ ਮਸ਼ੀਨ ਤੇ ਚੋਲੇ, ਵਧੀਆ ਲੇਵਾ, ਪੱਕੇ ਲੇਵੇ ਦੀ ਆ ਬਈ।
ਹੂੰ, ਸਹੀ ਹੈ ਬਾਈ। ਬਾਕੀ ਵੱਡੀ ਬਹੁਤ ਆ ਕਿ ਨਹੀਂ?
ਹਾਂ ਵੱਡੀ ਬਥੇਰੀ ਆ ਬਈ,
ਕੋਈ ਵੀ ਵੀਰ ਆਊਗਾ ਬਾਈ, ਦੋਵੇਂ ਵੜਾਂ ਨੂੰ ਛੋਟੀਆਂ ਨਾ ਮੰਨ ਕੇ ਆਇਓ, ਕਿਉਂਕਿ ਚੰਗੇ ਕੱਦ ਵਾਲੇ।
ਕੱਦ ਕਾਠ ਪੂਰਾ ਫੁੱਲ ਆ ਡਾਕਟਰ, ਕੋਈ ਛੋਟੀ ਨਹੀਂ ਹੈਗੀ ਬਈ, ਵੱਡੀਆਂ ਬਹਿਣਾ।
ਹੂੰ, ਵੱਡੀਆਂ ਵਹਿੜਾਂ ਨੇ, ਪੂਰੇ ਵਜਨ ਵਾਲੀਆਂ ਵਹਿੜਾਂ ਨੇ। ਤੇ ਮੁੱਲ ਬਾਈ ਕਹਿੰਦਾ ਉਹਦਾ ਤਾਂ ਜਾਇਜ਼ ਹੀ ਹੋਊਗਾ ਜਮਾ, ਮੁੱਲ ਇਹਦਾ ਬਾਈ ਨੇ ਦੱਸ ਹੀ ਦਿੱਤਾ।
ਹਾਂਜੀ ਹਾਂਜੀ।
ਕਿਸੇ ਵੀ ਵੀਰ ਨੂੰ ਦੋਵਾਂ ਵਹਿੜਾਂ 'ਚ ਕੋਈ ਵੀ ਵਹਿੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ ਬਾਈ। ਧੰਨਵਾਦ ਜੀ।